ਇਸ ਦਾ ਜਿਹੜਾ ਮੁੱਖ ਉਪਰਾਲਾ ਸੀਗਾ, ਕਿਉਂਕਿ ਸਾਡੇ ਪਿੰਡ ਦੀ ਜਿਹੜੀ ਅ, ਸੱਤਰ ਪਰਸੈਂਟ ਕਿਰਤੀ ਲੋਕ ਨੇ, ਅ, ਗਰੀਬ ਪਰਿਵਾਰ ਨੇ। ਸੋ ਸਰਪੰਚ ਸਾਹਿਬ ਦਾ ਇਹ ਸੁਪਨਾ ਸੀ ਵੀ ਸਾਡੇ ਬੱਚੇ ਵੀ ਅ, ਉਹ ਸਹੂਲਤਾਂ ਦੇ ਵਿੱਚ ਪੜ੍ਹਨ ਤਾਂ ਉਹਨਾਂ ਨੂੰ ਕਿਸੇ ਨੂੰ ਕਮੀ ਨਾ ਆਵੇ। ਜਿਸ ਤਰ੍ਹਾਂ ਘਰਾਂ ਦੇ ਵਿੱਚ ਬੈਠਣ ਦੇ ਲਈ ਫਰਨੀਚਰ ਤੱਕ ਅਵੇਲੇਬਲ ਨਹੀਂ ਹੈਗਾ, ਬੱਚਿਆਂ ਕੋਲੇ ਕੁਰਸੀ ਨਹੀਂ, ਵਧੀਆ ਮਾਹੌਲ ਨਹੀਂ ਹੈਗਾ, ਗਰਮੀਆਂ ਦੇ ਵਿੱਚ ਏਸੀ ਲਾਈਟ ਦਾ ਪ੍ਰਬੰਧ ਨਹੀਂ ਹੈਗਾ। ਤਾਂ ਇਹ ਤੁਸੀਂ ਦੇਖ ਰਹੇ ਹੋ, ਸਾਡੀ ਲਾਇਬ੍ਰੇਰੀ ਦੇ ਵਿੱਚ ਏਸੀ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ। ਕੋਈ ਬੱਚੇ ਜਿਹੜੇ ਵੱਡੇ ਬੱਚੇ ਆ, ਉਹਨਾਂ ਨੇ ਕੋਈ ਆਨਲਾਈਨ ਸਟੱਡੀ ਕਰਨੀ ਆ, ਕੋਈ ਪ੍ਰਿੰਟ ਲੈਣਾ, ਉਹਦੇ ਲਈ ਪ੍ਰਿੰਟਰ ਹੈ, ਕੰਪਿਊਟਰ ਹੈ, ਵਾਈਫਾਈ ਲੱਗਿਆ ਹੋਇਆ ਹੈਗਾ। ਪੜ੍ਹ ਲਿਖ ਕੇ ਜੋ ਮਾਡਰਨ ਕੰਪੀਟੀਸ਼ਨ ਦਾ ਜ਼ਮਾਨਾ, ਵੱਡੇ ਐਗਜ਼ਾਮ ਦੇ ਕੇ ਸਰਕਾਰੀ ਨੌਕਰੀਆਂ ਪ੍ਰਾਪਤ ਕਰ ਸਕਣ। ਸੋ ਉਹਨਾਂ ਦਾ ਸੁਪਨਾ ਪੂਰਾ ਵੀ ਹੋਇਆ। ਇੱਥੋਂ ਪੜ੍ਹ ਕੇ ਸਾਡੇ ਬਹੁਤ ਸਾਰੇ ਸਾਡੇ ਨੌਜਵਾਨ ਸਾਥੀ ਅ, ਅਧਿਆਪਕ, ਅ, ਦੋ ਤਿੰਨ ਸਾਡੇ ਬੱਚੇ ਅਧਿਆਪਕ ਲਾਈਨ ਦੇ ਵਿੱਚ ਗਏ ਨੇ, ਇੱਕ ਬੱਚਾ ਪਟਵਾਰੀ ਹੈ, ਦੋ ਤਿੰਨ ਬੱਚੇ ਪੰਜਾਬ ਪੁਲਿਸ ਦੇ ਵਿੱਚ ਜੁਆਇਨ ਕਰ ਚੁੱਕੇ ਨੇ। ਉਹ ਬੁੱਕਸ ਤੁਸੀਂ ਇੱਥੇ ਦੇਖੀਆਂ ਗਈਆਂ, ਤਿੰਨ ਤਿੰਨ ਹਜ਼ਾਰ ਰੁਪਏ ਦੀਆਂ ਜਿਹੜੀਆਂ ਬੁੱਕਸ ਆ, ਚਾਹੇ ਉਹ ਯੂਜੀਸੀ ਹੈ, ਕਲੈਟ ਆ, ਗੇਟ ਆ, ਵੱਡੇ ਜਿਹੜੇ ਟੈਸਟ ਆ ਗਏ ਹਾਇਰ ਲੈਵਲ ਦੇ ਆ, ਸੋ ਉਹਨਾਂ ਦੀਆਂ ਜਿਹੜੀਆਂ ਬੁੱਕਸ ਆ, ਉਹਨਾਂ ਨੂੰ ਅ, ਅਸੀਂ ਜਿਹੜੀਆਂ ਨਿਊ ਐਡੀਸ਼ਨ ਦੀਆਂ ਅ, ਜੋ ਵੀ ਅ, ਬੱਚੇ ਡਿਮਾਂਡ ਕਰਦੇ ਆ, ਉਹ ਇੱਥੇ ਅਸੀਂ ਅਵੇਲੇਬਲ ਕਰਵਾ ਰਹੇ ਹਾਂ।
ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸਪੋਕਸਮੈਨ। ਇਸ ਵਕਤ ਮੈਂ ਬਠਿੰਡਾ ਦੇ ਸਿਰੀਆਵਾਲਾ ਪਿੰਡ ਦੇ ਵਿੱਚ ਹੈਗਾ, ਤਾਂ ਜਿਹੜੀ ਤੁਹਾਨੂੰ ਲਾਇਬ੍ਰੇਰੀ ਦਿਖਾਉਣ ਲੱਗੇ ਆ, ਇਹ ਸ਼ਹੀਦ ਸਰਦਾਰ ਸੁਖਦੇਵ ਸਿੰਘ ਅਟਵਾਲ ਦੇ ਨਾਮ ਤੇ ਲਾਇਬ੍ਰੇਰੀ ਬਣਾਈ ਗਈ ਸੀ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ। ਤਾਂ ਇਸ ਲਾਇਬ੍ਰੇਰੀ ਦੇ ਵਿੱਚ ਬਹੁਤ ਲੋਕ ਪੜ੍ਹ ਕੇ ਜਿਹੜੇ ਸਰਕਾਰੀ ਜੌਬ ਲੱਗ ਚੁੱਕੇ ਆ।